ਗੱਗੋਮਾਹਲ ਦੇ ਉੱਪਰੋਂ ਜਿਹੜੀ ਅੱਗੇ ਥੋੜਾ ਜਿਹਾ ਸਟੇਸ਼ਨ ਦੇ ਅੱਗੇ ਆ ਕੇ ਇਹ ਤੁਸੀਂ ਮੌਜੂਦਾ ਹਾਲਾਤ ਦੇਖ ਸਕਦੇ ਹੋ ਕਿ ਪਾਣੀ ਹੀ ਪਾਣੀ ਜਿਹੜਾ ਵਾ ਉਹ ਸੜਕਾਂ ਦੇ ਉੱਪਰ ਤੁਹਾਨੂੰ ਦਿਖਾਈ ਦੇਵੇਗਾ। ਤੇ ਖਾਲਸਾ ਜੀ, ਕੀ ਸਰਕਾਰਾਂ ਦੀ ਨਲਾਇਕੀ ਕਵਾਂਗੇ ਕਿ ਜਾਂ ਕਰੋਪੀ ਉੱਪਰ ਵਾਲੇ ਦੀ?
ਬਿਲਕੁਲ ਜੀ, ਬਿਲਕੁਲ, ਮੈਂ ਨਾ ਬਿਲਕੁਲ ਬਿਲਕੁਲ ਨਹੀਂ, ਉਹਨਾਂ ਦੀ ਚਲੋ ਕੁਦਰਤ ਦੀ ਆ, ਉਹਨੂੰ ਕਹਿ ਸਕਦੇ, ਪਰ ਸਰਕਾਰਾਂ ਦੀ ਬਹੁਤ ਅਣਗਹਿਲੀ ਆ ਜੀ, ਬਹੁਤ ਜ਼ਿਆਦੀ।
ਸਾਈਡ ਆ ਜਾਓ। ਹਾਂ, ਅੱਛਾ,
ਭਾਜੀ ਇੱਥੇ ਵੇਖੋ, ਉਹਨੇ ਹੈਲੀਕਾਪਟਰਾਂ ਦਾ ਹੀ ਦੇਣਾ ਏ।
ਹਾਂ
ਉਹ ਇੱਥੇ ਅਸੀਂ ਆਏ ਆ ਉੱਤੇ ਮਾਝੇ ਤੋਂ, ਤਰਨਤਾਰਨ ਤੋਂ ਅਸੀਂ ਅੱਗੋਂ ਤੱਕ ਵੇਖ ਕੇ ਆਏ ਆ, ਕੋਈ ਨਹੀਂ ਜੀ, ਬਹੁਤ ਸੰਗਤ ਵਿਚਾਰੀ ਪਰੇਸ਼ਾਨ ਆ।
ਹਾਂਜੀ,
ਅਸੀਂ ਪ੍ਰਸ਼ਾਦਿਆਂ ਲੰਗਰ ਦੀ ਸੇਵਾ ਲੈ ਕੇ ਆਏ ਟਰਾਲੇ।
ਅੱਛਾ, ਚਲੋ ਜੀ, ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਰੈਸਕਿਊ ਜਿਹੜਾ ਆਪਰੇਸ਼ਨ ਹੈ, ਸੜਕਾਂ ਦੇ ਉੱਪਰ ਜਿਹੜਾ ਵਾ ਮੰਦਾ ਹ- ਮੰਦਾ ਹਾਲ ਹੈ ਜਿਹੜਾ ਸੜਕਾਂ ਦੇ ਉੱਪਰ ਪਾਣੀ ਜਿਹੜਾ ਵਾ ਗਿੱਟੇ ਗਿੱਟੇ ਪਾਣੀ ਤੋਂ ਲੱਦ ਕੇ ਗੋਡੇ ਗੋਡੇ। ਇੱਧਰ ਅੱਗੇ ਆ ਜਾਓ। ਜੇ ਸੜਕਾਂ ਦਾ ਹੜ੍ਹ, ਮੀਂਹ ਦਾ ਜਿਹੜਾ ਹੜ੍ਹ ਆਇਆ ਹੋਇਆ ਹੈ, ਤਾਂ ਜਿਹੜੀਆਂ ਸੰਗਤਾਂ ਸੇਵਾ ਕਰਨ ਵਾਲੀਆਂ ਨੇ ਉਹਨਾਂ ਦਾ ਵੀ ਜਿਹੜਾ ਹੜ੍ਹ ਇੱਥੇ ਆਇਆ ਹੋਇਆ ਹੈ ਜੀ। ਭਾਈ, ਕਿਵੇਂ ਦੇਖਦੇ ਹੋ?
ਬਾਈ ਜੀ, ਮੈਂ ਇਹ ਦੇਖ ਰਿਹਾ ਕਿ ਲੋਕ ਜਿਹੜੇ ਆ, ਵੇਖਣਾ ਤੇ ਸਰਕਾਰ ਦੇ ਮੂੰਹ ਵੱਲ ਚਾਹੀਦਾ ਸੀ ਸਾਨੂੰ, ਪਰ ਲੋਕ ਵੇਖ ਰਹੇ ਵੀ ਸਮਾਜ ਸੇਵੀ ਕਦੋਂ ਆਉਣ।
ਹਾਂ, ਹੂੰ,
ਅੱਜ ਵੇਖੋ ਤਾਰਾਂ ਦੇ ਹਾਲਾਤ, ਕੋਈ ਤਾਰ ਲੱਭਦੀ ਅੱਜ?
ਨਹੀਂ ਜੀ,
ਅੱਜ ਸਾਡਾ ਸਰਹੱਦ, ਭਾਰਤ ਪਾਕਿਸਤਾਨ ਦੀ ਸਰਹੱਦ ਵੀ ਇੱਕ ਹੋ ਗਈ ਹੈ ਨਾ ਜੀ, ਪਰ ਲੋਕ ਜਿਹੜੇ ਆ ਉਹ ਵੇਂਦੇ ਸਰਕਾਰਾਂ ਦੇ ਮੂੰਹ ਵੱਲ।
ਬਿਲਕੁਲ ਜੀ, ਹਾਂਜੀ,
ਨਾ ਕੋਈ ਹੈਲੀਕਾਪਟਰ ਨਜ਼ਰ ਆਇਆ, ਨਾ ਉਹ ਇੱਥੇ ਬੋਟਸ ਚਾਹੀਦੀਆਂ ਸੀ ਜਿਹੜੇ ਘਰਾਂ ਤੱਕ ਲੋਕ ਰਾਸ਼ਨ ਲੈ ਕੇ ਜਾਂਦੇ।
ਹੂੰ ਹੂੰ, ਬਿਲਕੁਲ,
ਹਾਂਜੀ, ਤਾਂ ਕੀ ਹੋ ਰਿਹਾ? ਅਹ ਲੋਕ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਜਿੱਥੋਂ ਤੱਕ ਪਹੁੰਚ ਕੇ ਜੀ। ਬਾਦਲ ਸਾਹਿਬ ਹੁਣ ਲੱਭਣ ਕਿੱਥੇ ਆ?
ਹਾਂ,
ਨਾ ਕੋਈ ਬਾਦਲ ਦੱਸਿਆ, ਨਾ ਕੋਈ। ਮੈਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਦਾ ਯਾਰ, ਅਸੀਂ ਪੰਜਾਬ ਦਾ ਹਿੱਸਾ, ਹਿੰਦੁਸਤਾਨ ਦਾ ਹਿੱਸਾ ਹੈ, ਕੀ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂਗਾ?
ਅੱਛਾ, ਹਾਂ, ਬਿਲਕੁਲ।
ਅੱਜ ਬੋਲਣਾ ਨਹੀਂ ਚਾਹੀਦਾ?
ਬਿਲਕੁਲ,
ਦੇਸ਼ ਦਾ ਪ੍ਰਧਾਨ ਮੰਤਰੀ ਬੋਲਦਾ ਵੀ ਜੇ ਮੇਰਾ ਪੰਜਾਬ ਡੁੱਬ ਰਿਹਾ ਤੇ ਮੈਂ ਆ ਰਿਹਾ ਭਾਈ, ਫਿਕਰ ਨਾ ਕਰੋ, ਮੈਂ ਤੁਹਾਨੂੰ ਅਹ, ਫਸਲਾਂ ਵੀ ਬਣਾ।
ਹਾਂ, ਬਿਲਕੁਲ,
ਅੱਜ ਖੋਲ ਦੋ ਖਜ਼ਾਨੇ, ਉਹਦੀ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਹੈ।
ਹਾਂ। ਪਰ ਹੋ ਸਕਦਾ ਉਹ ਕਹਿੰਦੇ ਹੁਣ ਕਿਤੇ ਨਾ ਕਿਤੇ ਵੀ ਠੀਕ ਹੀ ਹੋ ਰਿਹਾ ਪੰਜਾਬ, ਆਖੇ ਲੱਗਦਾ ਮੇਰੇ।
ਮੈਂ ਕਿਹਾ ਜੀ ਉਹ ਉਹ ਤੇ ਫਿਰ ਕਹਿ ਰਿਹਾ, ਉਹ ਤੇ ਕਹਿ ਰਿਹਾ ਪੰਜਾਬ ਨਾਲ ਤੇ ਫਿਰ ਹਰ ਵਾਰ ਮਾਂ- ਮਤਰੇਈ ਮਾਂ ਵਾਲਾ ਵਿਤਕਰਾ।
ਹਾਂ, ਬਿਲਕੁਲ,
ਮੈਂ ਅੱਜ ਤੱਕ ਕਦੀ ਖਾਲਿਸਤਾਨ ਦੀ ਅਹ, ਕਹਿ ਲਓ ਵੀ ਸਮੋਟ ਹਮਾਇਤ ਨਹੀਂ ਕੀਤੀ, ਪਰ ਮੈਂ ਅੱਜ ਕਹਿ ਰਿਹਾ, ਹਿੱਕ ਠੋਕ ਕੇ ਕਹਿ ਰਿਹਾ ਵੀ ਖਾਲਿਸਤਾਨ ਬਣਨਾ ਚਾਹੀਦਾ ਸਾਨੂੰ।
ਹਮਾਇਤ ਨਹੀਂ ਕੀਤੀ। ਹਾਂ ਹਾਂ, ਇਹ ਇਹ ਹਾਲਾਤ ਦੇਖ ਕੇ ਕਹਿ ਰਹੇ ਹੋ?
ਹਾਲਾਤ ਵੇਖ ਕੇ ਕਹਿ ਰਿਹਾ, ਮੈਂ ਕਹਿ ਰਿਹਾ ਜੀ ਅਹ, ਹਿੰਦੁਸਤਾਨ ਨਾਲੋਂ ਅੱਡ ਕਰੋ ਸਾਨੂੰ ਫਿਰ।
ਅੱਛਾ, ਹਾਂ,
ਜੇ ਸਾਡੇ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਹੀ ਕਰਨਾ ਤੇ ਫਿਰ ਕਿਉਂ ਅਸੀਂ ਤੁਹਾਡੇ ਨਾਲ ਰਹਿ ਗਏ ਵੀ ਕਿਉਂ, ਜਦੋਂ ਤੁਸੀਂ ਸਾਡਾ ਸਾਰ ਨਹੀਂ ਲੈਣੀ ਆ ਕੇ?
ਬਿਲਕੁਲ।
ਆ ਕੀ ਹੋ ਰਿਹਾ ਆ ਸਾਡੇ ਮਹਾਰਾਜ?
ਬਾਜਵਾ
ਇਹਨਾਂ ਨੂੰ ਤਲਖੀ ਆਉਣੀ ਆਉਣੀ ਆ। ਜਦੋਂ ਕਾਰੀ ਕੱਖ ਨਾ ਪਿਛਲਿਆਂ ਕੁਛ ਕੀਤਾ, ਨਾ ਹੁਣ ਨਵਿਆਂ ਨੇ ਕੀਤਾ। ਦੇਸ਼ ਦਾ ਪ੍ਰਧਾਨ ਮੰਤਰੀ ਮੇਰਾ ਖਿਆਲ ਆ, ਅ, ਬਾਹਰਲੇ ਮੁਲਕਾਂ 'ਚ ਫਿਰਦਾ, ਇੱਧਰ ਪੰਜਾਬ ਡੁੱਬ ਗਿਆ।
ਮਾ- ਮਾਨ ਸਾਹਿਬ ਗਏ ਹੋਏ ਨੇ ਤਾਮਿਲਨਾਡੂ, ਕਹਿੰਦੇ ਮੇਰਾ ਉੱਥੋਂ ਵਾਪਸ ਆਉਣ ਨੂੰ ਜੀ ਨਹੀਂ ਕਰਦਾ।
ਮੈਂ ਕਿਹਾ ਤਾਮਿਲਨਾਡੂ ਫਿਰ ਉੱਥੇ ਰਹਿ ਜਾ, ਪਰ ਇਹਨੂੰ ਚੱਲ ਜਾਵੇ, ਇੱਧਰ ਨੂੰ ਵਾਪਸ ਨਾ ਆਵੇ। ਪਰ ਇਹ ਦਿੱਲੀ ਲਾਗੇ ਸਗੋਂ ਉਹਨੂੰ ਜਾ ਕੇ ਬਹਿ ਜਾਵੇ ਕੇਜਰੀਵਾਲ ਦੀ ਗੋਦ 'ਚ।
ਸਾਨੂੰ ਕੀ ਲੋੜ ਉਹਨਾਂ ਦੀ? ਅਸੀਂ ਚੁਣੇ ਕਾਹਦੇ ਲਈ ਆ? ਉਹ ਯਾਰ, ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਨੇ, ਆਹ ਆਹ ਕੁਝ ਦੇਖਣ ਵਾਸਤੇ ਦਿੱਤੀਆਂ? ਇੱਥੇ ਚਾਹੀਦਾ ਸੀ ਮਾਨ ਸਾਹਿਬ ਖੁਦ ਆ ਕੇ ਸੇਵਾ ਕਰਨ ਹੁੰਦੇ ਲੋਕਾਂ ਦੀ। ਕਿਤੇ
ਪਰ ਉਹਨਾਂ ਪਜਾਮੇ ਲਿਬੜੇ ਦੀਆਂ ਤਸਵੀਰਾਂ ਪਾਈਆਂ ਹੋਈਆਂ ਨੇ, ਫੋਟੋ।
ਯਾਰ ਲਿਪੜੇ ਤਾਂ ਪਜਾਮੇ ਨੂੰ ਅਸੀਂ ਕੀ ਕਰਨਾ? ਉਹ ਪਜਾਮਾ ਭਾਵੇਂ ਲਾਹ ਕੇ ਮੈਂ ਕਿਹੜਾ ਪਾੜ ਦੇਣਾ ਚਾਹੀਦਾ ਸੀ ਲੋਕਾਂ ਨੂੰ।
ਅੱਛਾ,
ਲੋਕਾਂ ਨੂੰ ਵੜਨ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ, ਅਹ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਦੇਖ ਸਕਦੇ ਹੋ ਕਿ ਚੌਂਕ ਹੈ, ਗੱਗੋ ਮਾਲ ਵਾਲਾ ਚੌਂਕ ਹੈ, ਤਾਂ ਲੋਕ ਜਿਹੜੇ ਨੇ ਟਰਾਲੀਆਂ, ਜੇ ਹੜ੍ਹ ਆਇਆ ਹੋਇਆ ਹੈ ਤਾਂ ਸੇਵਾਦਾਰਾਂ ਦਾ ਵੀ ਜਿਹੜਾ ਇੱਥੇ ਹੜ੍ਹ ਜਿਹੜਾ ਵਾ ਉਹ ਵੀ ਆਇਆ ਹੋਇਆ ਹੈ। ਨੌਜਵਾਨ ਘਰਾਂ ਦੇ ਵਿੱਚੋਂ ਨੌਜਵਾਨ ਮੁੰਡੇ ਨਿਕਲ ਕੇ ਜਿਹੜਾ ਸੇਵਾ ਦੇ ਵਿੱਚ ਜਿਹੜਾ ਜੁਟੇ ਹੋਏ ਨੇ। ਕਿਹੜੇ ਪਿੰਡੋਂ ਆਏ ਜੀ ਭਾਜੀ?
ਭਾਜੀ, ਪਿੰਡ ਲੋਪੇ ਪਕੀਵੇ ਤੋਂ ਆਏ। ਸਾਡਾ ਪੂਰਾ ਕ੍ਰਿਸਚਨ ਪੰਥ, ਪੂਰੇ ਲੋਕ ਜਿੰਨੇ ਮਸੀਹ ਭਾਈਚਾਰੇ ਦੇ ਇਸ ਜਗ੍ਹਾ ਤੇ ਰਮਦਾਸ ਹਲਕੇ 'ਚ ਸੇਵਾ ਕਰਨ ਵਾਸਤੇ ਪਹੁੰਚੇ ਨੇ, ਪਿੰਡ ਲੋਪਾ ਪਕੀਵਾ ਆਜਮਪੁਰ।
ਕੀ ਦੇਖਦੇ ਹੋ ਕਿ ਇਹ ਕੰਮ ਤੁਹਾਡਾ ਸੀਗੇ ਸਰਕਾਰਾਂ ਦਾ?
ਵੇਖੋ ਜੀ, ਇਹ ਕੰਮ ਸਰਕਾਰਾਂ ਦਾ ਹੀ ਭਲਾ ਸੀ, ਆਪਣੇ ਲੋਕਾਂ ਦਾ ਸਾਥ ਦੇਣ ਵਾਸਤੇ, ਕਿਉਂਕਿ ਅਸੀਂ ਆਪਣੇ ਲੋਕਾਂ, ਆਪਣੇ ਭੈਣ ਭਰਾਵਾਂ ਨਾਲ, ਕਿਉਂਕਿ ਜੇ ਇਸ ਜਗ੍ਹਾ ਤੇ ਆਣ ਕੇ ਸਾਥ ਦੇਵਾਂਗੇ, ਇਹ ਔਖੀ ਘੜੀ ਦੇ ਵਿੱਚ ਇੱਕ ਭਰਾ ਹੀ ਇੱਕ ਭਰਾ ਦੇ ਕੰਮ ਆਉਂਦਾ ਹੈ।
ਸਰਕਾਰ ਤੇ ਮਰੀ ਹੋਈ ਆ।
ਬਿਲਕੁਲ,
ਕੋਈ ਸਰਕਾਰ ਕਿਸੇ ਦੇ ਕੰਮ ਨਹੀਂ ਆਉਂਦੀ, ਸਿਰਫ ਇੱਕ ਭਰਾ ਇੱਕ ਭਰਾ ਦੇ ਕੰਮ ਆਉਂਦਾ ਹੈ, ਕਿਉਂਕਿ ਇਸ ਜਗ੍ਹਾ ਤੇ ਕੋਈ ਕਿਸੇ ਕੌਮ ਦਾ ਨਹੀਂ ਹੈ। ਇਹ ਇਨਸਾਨੀਅਤ ਦੀ ਸੇਵਾ ਕਰ ਰਹੇ, ਇਹ ਇਨਸਾਨੀਅਤ ਦੀ ਸੇਵਾ ਕਰ ਰਹੇ ਆ।
ਇਨਸਾਨੀਅਤ, ਬਿਲਕੁਲ
ਹਰ ਧਰਮ 'ਚ, ਹਰ ਗ੍ਰੰਥ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਤੁਸੀਂ ਕਿਵੇਂ ਕਿਸੇ ਦੀ ਸੇਵਾ ਕਰਨੀ ਹੈ।
ਬਿਲਕੁਲ।
ਇਸ ਕਰਕੇ ਅਸੀਂ ਉਸ ਚੀਜ਼ ਨੂੰ ਅੱਗੇ ਰੱਖਦੇ ਹੋਏ ਅਸੀਂ ਇਸ ਜਗ੍ਹਾ ਤੇ ਸਾਡੀ ਪੂਰੀ ਕ੍ਰਿਸਚਨ ਕਮਿਊਨਿਟੀ ਇਸ ਜਗ੍ਹਾ ਤੇ ਸੇਵਾ ਕਰਨ ਵਾਸਤੇ ਆਈ ਹੈ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ।
ਭਗਵੰਤ ਮਾਨ ਨੂੰ ਅਪੀਲ ਕੀਤੀ ਜਾਂਦੀ ਆ ਵੀ ਆਹ ਪਿੰਡ ਦੇ ਲੋਕਾਂ ਨਾਲ ਸੋਚੇ ਕੁਝ ਸੋਚਦਾ ਕੋਈ।
ਨਹੀਂ, ਉਹ ਕਰ ਰਹੇ ਹੋ, ਤਾਮਿਲਨਾਡੂ ਗਏ ਹੋਏ ਨੇ।
ਤਾਮਿਲਨਾਡੂ ਤਾਮਿਲਨਾਡੂ ਕੀ ਕਰਨ ਗਏ ਆ? ਇੱਥੇ ਲੋਕੀ ਡੁੱਬਣ ਡੇ, ਤਾਮਿਲਨਾਡੂ ਦੇ ਆ।
ਅਲਾ ਉੱਪਰੋਂ ਬਾਰਿਸ਼ ਹੀ ਜਿਹੜੀ ਆ ਰਹੀ ਹੈ ਤੇ ਜਿਹੜੀ ਸੰਗਤਾਂ ਦੇ ਹੌਸਲੇ ਆ ਉਹ ਵੀ ਬਿਲਕੁਲ ਜਿਹੜੇ ਆ ਬੁਲੰਦ ਦਿਖਾਈ ਦੇ ਰਹੇ ਨੇ। ਤੁਸੀਂ ਪਾਣੀ ਦੇਖ ਰਹੇ ਹੋ ਕਿ ਗੋਡੇ ਗੋਡੇ ਪਾਣੀ ਦਾ, ਹੋ ਸਕਦਾ ਅੱਗੇ ਜਾ ਕੇ ਜਿਹੜਾ ਪਾਣੀ ਦਾ ਤਾਦਾਦ ਆ ਉਹ ਇਹਦੇ ਨਾਲੋਂ ਜਿਹੜੀ ਆ ਹੋਰ ਵੱਧ ਜਾਵੇ। ਕੈਮਰਾ ਪਰਸਨ ਅਰਸ਼ ਦੇ ਨਾਲ ਸਰਬਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ੍ਰੀ ਅਕਾਲ ਜੀ।